ਕਰ ਰਹੇ ਨੇ। ਹਾਂਜੀ ਬਾਈ ਜੀ, ਕਿੱਦਾਂ diwali ਫਿਰ ਵਧੀਆ ਲੱਗੀ ਜਾਂਦੀ, ਆਈ ਜਾਂਦੇ ਗਾਹਕ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਗੁਰੂ ਸਾਹਿਬ ਦੀ ਬਹੁਤ ਕਿਰਪਾ ਵਾ ਜੀ, diwali ਬਹੁਤ ਵਧੀਆ ਲੱਗੀ ਜਾ ਰਹੀ ਆ। ਸੋਹਣੇ ਸੋਹਣੇ ਵੇਖੋ ਲੜੀਆਂ ਲੱਗੀਆਂ ਨੇ, ਸੋਹਣੇ ਝੂਮਰ ਲੱਗੇ ਆ, ਸੋਹਣੇ ਬਾਜ਼ਾਰ ਸਜੇ ਹੋਏ ਆ, ਆਤਿਸ਼ਬਾਜ਼ੀਆਂ ਵਧੀਆ ਚੱਲ ਰਹੀਆਂ ਨੇ। ਸਭ ਦੀਆਂ ਲਈ ਖੁਸ਼ੀਆਂ ਲੈ ਕੇ ਆਵੇ diwali, ਸਭ ਦੇ ਲਈ diwali ਸਭ ਨੂੰ ਮੁਬਾਰਕ ਹੋਵੇ ਜੀ।
ਕਿੰਨਾ ਕੁ ਰੇਟ ਫਿਰ ਵਾਜਬ ਹੀ ਰੱਖਿਆ ਹੈ ਕਿਤੇ? ਕਿਉਂਕਿ ਅਕਸਰ ਵੇਖਿਆ ਜਾਂਦਾ ਕਿ ਲੋਕਾਂ ਨੂੰ ਨਾ ਤਿਉਹਾਰਾਂ ਦੇ ਮੌਕੇ ਤੇ ਗਾਹਕਾਂ ਨੂੰ ਲੁੱਟਣ ਦੀ ਵੀ ਕਈ ਦੁਕਾਨਦਾਰ ਕੋਸ਼ਿਸ਼ ਕਰਦੇ ਨੇ, ਤੇ ਕਿੱਦਾਂ ਆਪਣਾ ਰੇਟ ਰੂਟ ਵਾਕਬ ਹੈ?
ਇੱਕ ਦਿਨ ਤੇ ਕੰਮ ਕਰਨਾ ਹੈ ਨਹੀਂਗਾ, ਲਾਈਫ ਟਾਈਮ ਲਈ ਕੰਮ ਕਰਨਾ। ਵਧੀਆ ਵੈਰਾਈਟੀ ਦੇਵਾਂਗੇ ਤੇ ਚੰਗੀ ਚੀਜ਼ ਦੇਵਾਂਗੇ ਤੇ ਰੇਟ ਵੀ ਬਿਲਕੁਲ ਘੱਟ ਲਾਵਾਂਗੇ ਜੀ।
ਹਾਂਜੀ ਬਾਈ ਜੀ, ਕੀ ਕਹੋਗੇ, diwali ਹੈ ਫਿਰ ਚੱਲਣਗੇ ਪਟਾਕੇ ਪਟੂਕੇ ਹਲਕਾ?
ਨਹੀਂ, ਅਸੀਂ ਤਾਂ ਕਦੇ ਚਲਾਉਂਦੇ ਹੀ ਨਹੀਂ ਹੁੰਦੇ।
ਅੱਛਾ ਜੀ, ਕਿਉਂ?
ਵੈਸੇ ਹੀ ਨਹੀਂ, ਸਾਡਾ ਤਿਉਹਾਰ ਹੀ ਨਹੀਂਗਾ।
ਠੀਕ ਹੈ ਜੀ,
ਦੇਖੋ, ਜਿਹਨੇ diwali ਹੈਗੀ, ਸਾਡਾ ਤੇ bandi chor diwas ਹੈ।
ਠੀਕ ਹੈ।
ਅਸੀਂ ਤਾਂ ਉਸ ਹਿਸਾਬ ਨਾਲ ਚੱਲਦੇ ਹਾਂ, ਜੋ ਨਾਨਕਸ਼ਾਹੀ ਕੈਲੰਡਰ, ਜਿਸ ਤਰ੍ਹਾਂ ਜੋ ਦਰਬਾਰ ਸਾਹਿਬ ਤੋਂ ਅਕਾਲ ਤਖਤ ਆਉਂਦਾ, ਜੋ ਆਪਣੀਆਂ ਮਰਿਆਦਾ ਮੁਤਾਬਕ ਉਸੇ ਹਿਸਾਬ ਨਾਲ ਚਲਾਈ ਜਾਂਦੇ।
ਗੱਲ ਕੀਤੀ ਜਾਵੇ ਤਾਂ ਕੋਈ ਪਟਾਕੇ ਪਟੂਕੇ ਨਹੀਂ ਖੜੇ ਫਿਰ ਨਾਲ ਮੰਮੀ ਹੀ ਤੁਹਾਡੇ ਆਏ?
ਹਾਂਜੀ।
ਅੱਛਾ, ਤੇ ਪਟਾਕੇ ਨਹੀਂ ਲੈ ਕੇ ਜਾਣੇ?
ਨਹੀਂ ਨਹੀਂ, ਪਟਾਕੇ ਨਹੀਂ, ਪਟਾਕੇ ਨਹੀਂ।
ਪਟਾਕੇ ਨਹੀਂ ਚਲਾਉਂਦੇ? ਅੱਛਾ ਜੀ, ਕਿੱਦਾਂ ਦੀ diwali ਮਨਾਉਣੀ ਚਾਹੀਦੀ ਹੈ ਤੁਹਾਡੇ ਹਿਸਾਬ ਨਾਲ?
diwali ਨੋਰਮਲ ਹੋਵੇ, ਜ਼ਿਆਦਾ ਨਹੀਂ, ਮਤਲਬ ਕਿ ਆਪਣੇ ਪਰਿਵਾਰ ਦੇ ਨਾਲ ਬਸ।
Punjabi lok channel ਤੁਸੀਂ ਦੇਖ ਰਹੇ ਹੋ, ਮੈਂ ਰਵੀ ਖਹਿਰਾ। ਸੋ diwali ਦਾ ਤਿਉਹਾਰ ਅੱਜ ਲੋਕਾਂ ਵੱਲੋਂ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਸੋ ਤਸਵੀਰਾਂ ਨੇ ਤਰਨਤਾਰਨ ਦੀਆਂ, ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਲੋਕ ਖਰੀਦਦਾਰੀ ਕਰਨ ਇੱਥੇ ਪਹੁੰਚ ਰਹੇ ਨੇ, ਤਾਂ ਬੜੀਆਂ ਬੜੀਆਂ ਲਾਈਨਾਂ ਲੰਮੀਆਂ ਭੀੜ ਦੀਆਂ ਇੱਥੇ ਲੱਗ ਚੁੱਕੀਆਂ ਨੇ, ਕਿਉਂਕਿ ਅੱਜ diwali ਦਾ ਤਿਉਹਾਰ ਹੈ, ਲੋਕ ਕੁਛ ਨਾ ਕੁਛ ਖਰੀਦਣ ਲਈ ਬਾਜ਼ਾਰਾਂ ਵਿੱਚ ਨਿਕਲੇ ਨੇ। ਤਾਂ ਤਰਨਤਾਰਨ ਦੀਆਂ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਇਹ ਦੁਕਾਨਦਾਰ ਵੀ ਆਪਣ ਆਪਣੀਆਂ ਦੁਕਾਨਾਂ ਸਜਾ ਕੇ ਬੈਠੇ ਨੇ ਕਿ ਕਿਤੇ ਨਾ ਕਿਤੇ ਗਾਹਕ ਆਵੇ ਤਾਂ ਸਮਾਨ ਦੀ ਖਰੀਦੋ ਫਰੋਖਤ ਕੀਤੀ ਜਾਵੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਦੁਕਾਨਦਾਰਾਂ ਦੇ ਨਾਲ ਵੀ ਤੇ ਲੋਕਾਂ ਦੇ ਨਾਲ ਵੀ। ਤਾਂ ਵੱਖ-ਵੱਖ ਤਰ੍ਹਾਂ ਦੀ ਸਜਾਵਟ ਦੁਕਾਨਦਾਰਾਂ ਵੱਲੋਂ ਕੀਤੀ ਗਈ ਹੈ। ਸੋ ਇੱਥੇ ਗੱਲਬਾਤ ਕਰਦੇ ਹਾਂ ਭਾਈ ਜੀ ਨਾਲ, ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ diwali ਦਾ ਅੱਜ ਤਿਉਹਾਰ ਹੈ ਤੇ ਲੋਕ ਕਰ ਰਹੇ ਨੇ। ਹਾਂਜੀ ਬਾਈ ਜੀ, ਕਿੱਦਾਂ diwali ਫਿਰ ਵਧੀਆ ਲੱਗੀ ਜਾਂਦੀ, ਆਈ ਜਾਂਦੇ ਗਾਹਕ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਗੁਰੂ ਸਾਹਿਬ ਦੀ ਬਹੁਤ ਕਿਰਪਾ ਵਾ ਜੀ, diwali ਬਹੁਤ ਵਧੀਆ ਲੱਗੀ ਜਾ ਰਹੀ ਆ। ਸੋਹਣੇ ਸੋਹਣੇ ਵੇਖੋ ਲੜੀਆਂ ਲੱਗੀਆਂ ਨੇ, ਸੋਹਣੇ ਝੂਮਰ ਲੱਗੇ ਆ, ਸੋਹਣੇ ਬਾਜ਼ਾਰ ਸਜੇ ਹੋਏ ਆ, ਆਤਿਸ਼ਬਾਜ਼ੀਆਂ ਵਧੀਆ ਚੱਲ ਰਹੀਆਂ ਨੇ। ਇਸ ਹਿਸਾਬ ਨਾਲ ਬਹੁਤ ਵਧੀਆ ਸੋਹਣੇ ਸੁੱਖਾਂ ਦੇ ਨਾਲ, ਤਰੀਕੇ ਦੇ ਨਾਲ ਵਧੀਆ diwali ਜਿਹੜੀ ਲੋਕਾਂ ਦੇ ਵਿੱਚ ਬਤੀਤ ਹੋ ਰਹੀ ਹੈ। ਪਰਮਾਤਮਾ ਸਭ ਦੇ ਕਾਰੋਬਾਰ ਵਧੀਆ ਚਲਾਵੇ, ਸਭ ਦੀਆਂ ਲਈ ਖੁਸ਼ੀਆਂ ਲੈ ਕੇ ਆਵੇ diwali, ਸਭ ਦੇ ਲਈ diwali ਸਭ ਨੂੰ ਮੁਬਾਰਕ ਹੋਵੇ ਜੀ।
ਅੱਛਾ ਬਾਈ ਜੀ, ਗੱਲ ਕੀਤੀ ਜਾਵੇ ਤਾਂ diwali ਜਿਹੜੀ ਕਹਿ ਜਾ ਰਹੇ, ਕੁਝ ਲੋਕ ਕਹਿ ਰਹੇ ਨੇ diwali ਕੱਲ੍ਹ ਵੀ ਹੈਗੀ ਆ ਇੱਕੀ ਤਰੀਕ ਨੂੰ, ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ diwali ਕੁਝ ਲੋਕ ਕੱਲ੍ਹ ਵੀ ਮਨਾਉਣਗੇ ਤਾਂ ਕੁਝ ਲੋਕ ਅੱਜ ਵੀ diwali ਮਨਾ ਰਹੇ ਨੇ। ਤਾਂ ਤੁਸੀਂ ਵੀ ਦੁਕਾਨ ਤੇ ਬੈਠੇ ਹੋ ਤਾਂ ਕਿਤੇ ਨਾ ਕਿਤੇ ਕਿੰਨਾ ਕੁ ਰੇਟ ਫਿਰ ਵਾਜਬ ਹੀ ਰੱਖਿਆ ਹੈ ਕਿਤੇ? ਕਿਉਂਕਿ ਅਕਸਰ ਵੇਖਿਆ ਜਾਂਦਾ ਕਿ ਲੋਕਾਂ ਨੂੰ ਨਾ ਤਿਉਹਾਰਾਂ ਦੇ ਮੌਕੇ ਤੇ ਗਾਹਕਾਂ ਨੂੰ ਲੁੱਟਣ ਦੀ ਵੀ ਕਈ ਦੁਕਾਨਦਾਰ ਕੋਸ਼ਿਸ਼ ਕਰਦੇ ਨੇ, ਤੇ ਕਿੱਦਾਂ ਆਪਣਾ ਰੇਟ ਰੂਟ ਵਾਕਫ ਹੈ?
ਬਿਲਕੁਲ ਜੀ, ਮੈਂ ਇਹ ਤੁਹਾਨੂੰ ਜ਼ਰੂਰ ਦੱਸਾਂਗਾ, ਕਿਉਂਕਿ ਅਸੀਂ ਹੈਗੇ ਪੱਕੇ ਅੱਡੇ ਵਾਲੇ ਬੰਦੇ ਤੇ ਸਾਡਾ ਲਿਮਟਿਡ ਮਾਰਜਨ ਹੁੰਦਾ ਵਾ, ਜਿਹਦੇ ਵਿੱਚ ਅਸੀਂ ਕਿਉਂਕਿ ਪਰਮਾਨੈਂਟ ਇੱਥੇ ਕੰਮ ਕਰਨਾ ਜੀ, ਇੱਕ ਦਿਨ ਤੇ ਕੰਮ ਕਰਨਾ ਹੈ ਨਹੀਂਗਾ, ਲਾਈਫ ਟਾਈਮ ਲਈ ਕੰਮ ਕਰਨਾ। ਵਧੀਆ ਵੈਰਾਈਟੀ ਦੇਵਾਂਗੇ ਤੇ ਚੰਗੀ ਚੀਜ਼ ਦੇਵਾਂਗੇ ਤੇ ਰੇਟ ਵੀ ਬਿਲਕੁਲ ਘੱਟ ਲਾਵਾਂਗੇ ਜੀ।
ਸੋ ਬਾਈ, ਤੁਸੀਂ ਸਜਾਵਟ ਦੀ ਦੇਖ ਰਹੇ ਆ ਕਿ ਕੇਵਲ ਤੇ ਕੇਵਲ ਪਟਾਕੇ ਵਗੈਰਾ ਤੁਸੀਂ ਨਹੀਂ ਲਾਏ, ਤਾਂ ਇਹ ਜਿਹੜੀਆਂ ਚੀਜ਼ਾਂ ਨੇ ਤਾਂ ਇਹਨਾਂ ਦੇ ਫਿਰ ਰੇਟ ਦਾ ਕੁਝ ਫਰਕ ਪਿਆ ਵਾ? ਜਿਵੇਂ ਕੁਝ ਜੀ ਐਸ ਟੀ ਦਾ ਵਾਧਾ ਘਾਟਾ ਹੋਇਆ ਤਾਂ ਉਸ ਨੂੰ ਲੈ ਕੇ ਕੀ ਇਹ ਕੁਝ ਸਸਤੇ?
ਹਾਂਜੀ, ਕੁਝ ਫਰਕ ਫਰਕ ਤੇ ਪੈਂਦਾ ਹੀ ਹੈ ਜੀ ਜੀ ਐਸ ਟੀ ਦੇ ਨਾਲ। ਹਾਂਜੀ, ਜਿਵੇਂ ਕੁਝ ਚੀਜ਼ਾਂ ਦੇ ਉੱਪਰ ਪਹਿਲੇ ਜੀ ਐਸ ਟੀ ਵੱਧ ਸੀਗਾ, ਹੁਣ ਘਟਾਤਾ ਮਾਨ ਸਾਹਿਬ ਦੀ ਸਰਕਾਰ ਦੇ ਇਹ ਹੇਠ, ਇਹ ਬਹੁਤ ਫਰਕ ਪਿਆ ਜੀ। ਇਹ ਪੰਦਰਾਂ ਰੁਪਏ ਦਾ ਪੀਸ ਹੈ ਜੀ।
ਅੱਛਾ ਜੀ।
ਹਾਂਜੀ।
ਸੋ ਇਹ ਲੋਕ ਵੀ ਇੱਥੇ ਆ ਰਹੇ ਨੇ, ਸੋ ਵੱਖ-ਵੱਖ ਲੋਕ ਇੱਥੇ ਖਰੀਦੋ ਫਰੋਖਤ ਵੀ ਪਹੁੰਚ ਰਹੇ ਨੇ ਤੇ ਇੱਥੇ ਭੈਣਾਂ ਵੀ ਆਈਆਂ ਨੇ ਕਿਉਂਕਿ ਅੱਜ। ਹਾਂਜੀ ਭੈਣ, ਇਹ ਅੱਜ diwali ਤੇ ਆਏ ਹੋ, ਸ਼ਾਪਿੰਗ ਕਰ ਰਹੇ ਹੋ?
ਨਹੀਂ।
ਹਾਂਜੀ ਬਾਈ ਜੀ, ਕੀ ਕਹੋਗੇ ਕੀ ਕਹੋਗੇ?
ਵਧੀਆ ਸਮਾਨ ਇਹਨਾਂ ਕੋਲ, ਉਹਨਾਂ ਕੋਲ ਸਟੇਸ਼ਨਰੀ ਵੀ ਲੈ ਕੇ ਜਾਈਦੀ, ਇਹਨਾਂ ਕੋਲ ਜਾਈਦਾ।
ਅੱਛਾ ਜੀ। ਤਾਂ ਅੱਛਾ ਵੀਰੇ, ਗੱਲ ਕੀਤੀ ਜਾਵੇ ਤਾਂ ਕੋਈ ਪਟਾਕੇ ਪਟੂਕੇ ਨਹੀਂ ਖੜੇ ਫਿਰ ਨਾਲ ਮੰਮੀ ਹੀ ਤੁਹਾਡੇ ਆਏ?
ਹਾਂਜੀ।
ਅੱਛਾ, ਤੇ ਪਟਾਕੇ ਨਹੀਂ ਲੈ ਕੇ ਜਾਣੇ?
ਨਹੀਂ ਨਹੀਂ, ਪਟਾਕੇ ਨਹੀਂ, ਪਟਾਕੇ ਨਹੀਂ।
ਪਟਾਕੇ ਨਹੀਂ ਚਲਾਉਂਦੇ? ਅੱਛਾ ਜੀ। ਕਿੱਦਾਂ ਦੀ diwali ਮਨਾਉਣੀ ਚਾਹੀਦੀ ਹੈ ਤੁਹਾਡੇ ਹਿਸਾਬ ਨਾਲ?
diwali ਨੋਰਮਲ ਹੋਵੇ, ਜ਼ਿਆਦਾ ਨਹੀਂ, ਮਤਲਬ ਕਿ ਆਪਣੇ ਪਰਿਵਾਰ ਦੇ ਨਾਲ ਬਸ, ਜ਼ਿਆਦਾ ਕੁਝ ਨਹੀਂ।
ਉਹ ਵੀਰ ਆ ਕਹਿੰਦਾ ਮੈਂ ਪਟਾਕੇ ਨਹੀਂ ਚਲਾਉਣੇ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਨੌਜਵਾਨ ਨੇ ਪਟਾਕਿਆਂ ਨੂੰ ਪਹਿਲ ਦਿੰਦੇ ਨੇ, ਕਹਿੰਦੇ ਨੇ ਜਿਹੜਾ ਸ਼ੋਰ ਸ਼ਰਾਬਾ ਚੰਗਾ ਲੱਗਦਾ। ਤਾਂ ਹੋਰ ਵੀ ਇੱਥੇ ਇਹ ਲੋਕ ਮੌਜੂਦ ਨੇ। ਹਾਂਜੀ ਭੈਣ, ਕੀ ਕਹੋਗੇ, ਅੱਜ diwali ਦਾ ਤਿਉਹਾਰ ਹੈ, ਲੋਕ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਹਾਂਜੀ। diwali ਦਾ ਤਿਉਹਾਰ ਹੈ, ਬਹੁਤ ਵਧੀਆ ਮਨਾਇਆ ਜਾਂਦਾ ਹੈ। ਪਟਾਕੇ ਵਧੀਆ, ਪਟਾਕੇ ਵੀ ਹੈਗੇ ਆ, ਲੜੀਆਂ ਵੀ ਲੈ ਕੇ ਜਾਓ, ਲੜੀਆਂ ਵੀ ਸਸਤੇ ਰੇਟ 'ਤੇ ਦੇਵਾਂਗੇ ਅਸੀਂ ਤੁਹਾਨੂੰ।
ਅੱਛਾ ਜੀ,
ਦੀਵਾ- ਬੰਦੀ ਛੋੜ ਦੀ ਦਿਵਸ ਹੈ, ਗੁਰਸਿੱਖਾਂ ਦਾ ਤਿਉਹਾਰ ਮਨਾਇਆ ਜਾਂਦਾ ਸਾਰੇ।
ਠੀਕ ਹੈ ਜੀ। ਸੋ ਲਗਾਤਾਰ ਲੋਕਾਂ ਦਾ ਵੀ ਇਹ ਕਹਿਣਾ ਕਿ ਜਿਹੜਾ ਸਿੱਖਾਂ ਦਾ ਤਿਉਹਾਰ ਹੈ, bandi chor diwas ਹੈ, ਤਾਂ ਲੋਕ ਕਿਤੇ ਨਾ ਕਿਤੇ ਸਮਾਨ ਦੀ ਜਿਹੜੀ ਖਰੀਦੋ ਫਰੋਖਤ ਕਰ ਰਹੇ ਨੇ। ਤਾਂ ਹੋਰ ਵੀ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰਨ ਦੀ ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਾਜ਼ਾਰ ਦੇ ਵਿੱਚ ਇਸ ਵੇਲੇ ਚਹਿਲ ਪਹਿਲ ਲੱਗੀ ਹੋਈ ਹੈ, ਤਾਂ ਗੱਲਬਾਤ ਲੋਕਾਂ ਦੇ ਨਾਲ ਵੀ ਕਰਾਂਗੇ। ਹਾਂਜੀ ਬਾਈ ਜੀ, ਕੀ ਕਹੋਗੇ, diwali ਹੈ, ਫਿਰ ਚੱਲਣਗੇ ਪਟਾਕੇ ਪਟੂਕੇ ਅਰਕਾ?
ਨਹੀਂ, ਅਸੀਂ ਤਾਂ ਕਦੇ ਚਲਾਉਂਦੇ ਹੀ ਨਹੀਂ ਹੁੰਦੇ,
ਅੱਛਾ ਜੀ, ਕਿਉਂ?
ਵੈਸੇ ਹੀ ਨਹੀਂ, ਸਾਡਾ ਤਿਉਹਾਰ ਹੀ ਨਹੀਂਗਾ diwali ਕਦਾ ਬਣਿਆ।
ਠੀਕ ਹੈ ਜੀ। ਅੱਛਾ, ਕੀ ਅੱਛਾ ਜੀ, ਕੀ ਲੱਗਦਾ ਕਿ ਜਿਹੜਾ ਅਕਸਰ ਕੱਲ ਵੀ ਕਹਿ ਰਹੇ ਆ diwali ਹੈ, ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਲੋਕ ਕਹਿ ਰਹੇ ਨੇ ਕੱਲ diwali ਹੈ, ਤਾਂ ਅੱਜ ਵੀ ਲੋਕ ਜਿਹੜੇ ਆ diwali ਦਾ ਤਿਉਹਾਰ ਮਨਾ ਰਹੇ ਨੇ, ਕਿਤੇ ਨਾ ਕਿਤੇ ਲੋਕ ਕਨਫਿਊਜ਼ ਜ਼ਰੂਰ ਲੱਗਦੇ ਨੇ ਵੀ diwali ਅੱਜ ਹੈ ਜਾਂ ਕੱਲ ਹੈ।
ਦੇਖੋ, ਜਿਹਨੇ diwali ਹੈਗੀ, ਸਾਡਾ ਤੇ bandi chor diwas ਹੈ।
ਠੀਕ ਹੈ।
ਅਸੀਂ ਤੇ ਉਸ ਹਿਸਾਬ ਨਾਲ ਚੱਲਦੇ ਹਾਂ ਜੋ ਨਾਨਕਸ਼ਾਹੀ ਕੈਲੰਡਰ, ਜਿਸ ਤਰ੍ਹਾਂ ਜੋ ਦਰਬਾਰ ਸਾਹਿਬ ਤੋਂ ਅਕਾਲ ਤਖਤ ਆਉਂਦਾ, ਜੋ ਆਪਣੀਆਂ ਮਰਿਆਦਾ ਮੁਤਾਬਕ ਉਸੇ ਹਿਸਾਬ ਨਾਲ ਚਲਾਈ ਜਾਂਦੇ।
ਸੋ ਲੋਕਾਂ ਦਾ ਕਹਿਣਾ ਹੈ ਕਿ ਅਸੀਂ bandi chor diwas ਹੀ ਮਨਾਉਂਦੇ ਹਾਂ, ਕਿਉਂਕਿ ਜੋ ਦਰਬਾਰ ਸਾਹਿਬ ਤੋਂ ਕਿਹਾ ਗਿਆ ਕਿ ਕੱਲ ਨੂੰ diwali ਮਨਾਈ ਜਾਏਗੀ। ਤਾਂ ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ, ਜਿਹੜਾ diwali ਅੱਜ ਵੀ ਲੋਕ ਮਨਾ ਰਹੇ ਨੇ, ਤਾਂ ਦਰਬਾਰ ਸਾਹਿਬ ਵਿਖੇ ਕਿਹਾ ਗਿਆ ਕਿ ਕੱਲ ਨੂੰ ਜਿਹੜੀ diwali ਮਨਾਈ ਜਾਵੇ ਤੇ ਜਿਹੜੇ ਦੇਸੀ ਘਿਓ ਦੇ ਦੀਵੇ ਜਿਹੜੇ ਬਾਲੇ ਜਾਣ?
ਤੇ ਵੈਸੇ ਤੇ ਭਾਜੀ ਇਹ ਆ ਵੀ ਜਿੱਦਾਂ ਸਿੱਖ ਧਰਮ ਦੇ ਮੁਤਾਬਕ ਤੇ ਬੰਦੀ ਦੌੜ ਦੇ ਛੋੜ ਦਿਵਸ ਆ, ਛੇਵੇਂ ਗੁਰੂ ਜੀ ਗਵਾਲੀਅਰ ਤੋਂ ਰਿਹਾ ਹੋ ਗਏ ਸੀ, ਤੇ ਉਹਦੇ ਹਿਸਾਬ ਨਾਲ ਸ੍ਰੀ ਅਕਾਲ ਤਖਤ ਦੇ ਹੁਕਮ ਦੇ ਮੁਤਾਬਕ ਜਿਹੜਾ ਸਵੇਰੇ ਕੱਲ੍ਹ ਦਿਨ ਮਨਾਇਆ ਜਾ ਰਿਹਾ diwali ਦਾ, bandi chor diwas ਦੇ ਨਾਲ। ਹਾਂਜੀ, ਤੇ ਬਾਕੀ ਪ੍ਰਦੂਸ਼ਣ ਤੋਂ ਤਾਂ ਅਸੀਂ ਉਲਟੇ ਹਾਂ ਜੀ, ਪਟਾਕੇ ਨਹੀਂ ਚਲਾਉਣੇ ਚਾਹੀਦੇ ਕਿਉਂਕਿ ਪ੍ਰਦੂਸ਼ਣ ਬਹੁਤ ਫੈਲਦਾ ਇਹਦੇ ਨਾਲ, ਤੇ ਇਹ ਕਰਕੇ ਪਟਾਕੇ ਨਾ ਚਲਾਏ ਜਾਣ ਤੇ ਵਧੀਆ ਗੱਲ ਆ।
ਧੰਨਵਾਦ। ਸੋ ਇਹ ਸਨ ਸਾਡੇ ਨਾਲ ਵੱਖ-ਵੱਖ ਲੋਕ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਜਿਹੜੇ ਕੁਝ ਲੋਕਾਂ ਨੇ ਕਿਹਾ ਕਿ ਪਟਾਕੇ ਨਹੀਂ ਚਲਾਉਣੇ ਚਾਹੀਦੇ, ਇਹਨਾਂ ਨਾਲ ਪ੍ਰਦੂਸ਼ਣ ਫੈਲਦਾ ਹੈ, ਤੇ ਕੁਝ ਲੋਕ ਜਿਹੜਾ ਪ੍ਰਦੂਸ਼ਣ ਚ ਪਟਾਕੇ ਚਲਾਉਣ ਦੇ ਹੱਕ ਵਿੱਚ ਵੀ ਨੇ। ਤਾਂ ਲੰਮੀਆਂ ਲਾਈਨਾਂ ਤਰਨਤਾਰਨ ਦੇ ਵਿੱਚ ਲੱਗੀਆਂ ਨੇ ਤੇ ਲੋਕ ਸਮਾਨ ਦੀ ਜਿੱਥੇ ਖਰੀਦੋ ਫਰੋਖਤ ਕਰ ਰਹੇ ਨੇ, ਉੱਥੇ ਉੱਥੇ ਗੱਲ ਕੀਤੀ ਜਾਵੇ ਤਾਂ ਕੁਝ ਲੋਕ ਘਰਾਂ ਦੇ ਵਿੱਚ ਸਿਨਰੀਆਂ ਕਰ ਰਹੇ ਨੇ, ਫੋਟੋਆਂ ਕਰ ਰਹੇ ਨੇ, ਫੁੱਲ ਖੜ ਰਹੇ ਨੇ। ਤੋਂ ਵਧੀਆ ਜਿਹੜਾ diwali ਦਾ ਤਿਉਹਾਰ ਲੋਕ ਮਨਾ ਰਹੇ ਨੇ। ਕੈਮਰਾਮੈਨ ਮਹਿਕ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।